ਇਕਸੁ ਬਿਨੁ ਨਾਹੀ ਦੂਜਾ ਕੋਇ। ਜਾ ਕੀ ਦ੍ਰਿਸ਼ਟ ਸਦਾ ਸੁਖ ਹੋਈ। ਹੇ ਭਾਈ, ਪਰਮ ਪਿਤਾ ਪਰਮਾਤਮਾ ਦੀ ਕਿਰਪਾ ਨਾਲ ਹੀ ਜੀਵ ਆਤਮਾ ਨੂੰ ਸੁੱਖ ਮਿਲਦੇ ਨੇ, ਕਿਉਂਕਿ ਸਾਡਾ ਪੱਕਾ ਟਿਕਾਣਾ, ਸੱਚਾ ਆਸਰਾ ਕੇਵਲ ਪਰਮਾਤਮਾ ਹੈ। ਪਰਮ ਪਿਤਾ ਪਰਮਾਤਮਾ ਦੇ ਬਿਨਾਂ ਹੋਰ ਕੋਈ ਥਾਂ ਨਹੀਂ ਜਿੱਥੇ ਜਾ ਸਕੀਏ ਅਸੀਂ। ਇੱਕ ਨਾਲ ਜੁੜੀਏ ਤੇ ਉਹਦੀ ਦ੍ਰਿਸ਼ਟ ਨਾਲ ਹੀ, ਕਿਰਪਾ ਨਾਲ ਹੀ ਸੁੱਖਾਂ ਦੀ ਦਾਤ ਪ੍ਰਾਪਤ ਹੁੰਦੀ ਹੈ। ਪਰਮ ਪਿਤਾ ਪਰਮਾਤਮਾ ਦੇ ਨਾਮ ਨੂੰ ਜਪ ਕੇ ਆਤਮਿਕ ਆਨੰਦ ਮਾਣੀਏ, ਨਾਮ ਜਪੀਏ, ਲਾਹਾ ਖੱਟੀਏ ਤੇ ਜੀਵਨ ਨੂੰ ਸਫਲਾ ਬਣਾਣਾ ਕਰੀਏ ਜੀ।